ਹਾਂ, ਮੇਰਾ ਨਾਮ ਡਾਕਟਰ ਚਰਨਜੀਤ ਸਿੰਘ ਗੁਮਟਾਲਾ। ਮੈਂ ਅੰਮ੍ਰਿਤਸਰ ਵਿਕਾਸ ਮੰਚ ਸਮਾਜ ਸੇਵੀ ਸੰਸਥਾ ਵਾ, ਜਿਹੜੀ ਉੱਨੀ ਸੌ ਬਾਨਵੇਂ 'ਚ ਬਣਾਈ ਸੀ ਅਸਾਂ, ਉਹਦਾ ਮੈਂ ਸਰਪ੍ਰਸਤ ਹਾਂ। ਅੱਜ ਜਿਹੜਾ ਇਹ ਹੈ ਹੈਰੀਟੇਜ ਸਟਰੀਟ ਜਿਹੜੀ ਆ, ਇਹ 'ਚ ਵੱਖ ਵੱਖ ਸਮਾਜ ਸੇਵੀ ਸੰਸਥਾ ਨੇ, ਅੰਮ੍ਰਿਤਸਰ ਮ- ਵਿਕਾਸ ਮੰਚ, ਵਾਇਸ ਆਫ ਅੰਮ੍ਰਿਤਸਰ, ਫਿਰ ਬਹੁਤ ਸਾਰੇ ਟੀਚਰ ਨੇ, ਅਧਿਆਪਕਾਂ ਨੇ, ਡਾਕਟਰ ਨੇ, ਇੰਜੀਨੀਅਰ ਨੇ, ਇਹ ਸਾਰੇ ਰਲ ਕੇ ਇਹ ਚਾਹੁੰਦੇ ਆ ਵੀ ਜਿਹੜਾ ਅੰਮ੍ਰਿਤਸਰ ਸ਼ਹਿਰ ਆ, ਇਹ ਪਵਿੱਤਰ ਸ਼ਹਿਰ ਆ, ਡੇਢ ਲੱਖ ਬੰਦਾ ਰੋਜ਼ ਆਉਂਦਾ, ਇਹ ਸਾਫ਼ ਸੁਥਰਾ ਹੋਣਾ ਚਾਹੀਦਾ, ਇਹ ਇੱਥੇ ਪਲਾਸਟਿਕ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਫਿਰ ਇਹ ਪੋਲਿਊਸ਼ਨ ਫਰੀ ਹੋਣਾ ਚਾਹੀਦਾ। ਫਿਰ ਇੱਥੇ ਸਭ ਤੋਂ ਵੱਡਾ ਨਾ ਜਿਹੜਾ ਸਾਰੇ ਸ਼ਹਿਰ ਦਾ ਕੂੜਾ ਭਗਤਾਂ ਡੰਪ ਹੈ, ਬੜੇ ਸਾਲਾਂ ਦਾ ਮਸਲਾ ਬਣਿਆ। ਜਦੋਂ ਚੋਣ ਆਉਂਦੀ ਆ, ਜਿਹੜਾ ਐਮ ਐਲ ਏ ਹੁੰਦਾ ਉਹਦਾ ਢਾਵਾਂਗਾ, ਮੁੜ ਕੇ ਢਾਉਂਦਾ ਨਹੀਂ, ਫਿਰ ਹਾਰ ਜਾਂਦਾ ਮੁੜ ਕੇ। ਇਹਦੇ ਬਾਵਜੂਦ ਵੀ ਸਫਾਈ ਨਹੀਂ ਹੋ ਰਹੀ। ਸਭ ਤੋਂ ਵੱਡੀ ਸਮੱਸਿਆ ਇੱਥੇ ਵੀ ਜਿਹੜੀ ਆ ਉਹ ਆ ਵੀ ਇਹਨਾਂ ਨੂੰ ਚਾਹੀਦਾ ਵੀ ਦੋ ਤਰ੍ਹਾਂ ਡੱਬੇ ਲਾਉਣ ਕੂੜੇ ਦੇ, ਇੱਕ ਰੀਸਾਈਕਲ, ਇੱਕ ਦੂਜਾ ਦੂਜਾ ਕੂੜਾ। ਜਿਹੜਾ ਲੋਕਾਂ ਨੂੰ ਐਜੂਕੇਟ ਕਰਨ ਜਿਹੜੇ ਕੌਂਸਲ ਸਾਡੇ ਨੇ, ਮੇਅਰ ਆ, ਇਹ ਤਾਂ ਸ਼ਹਿਰ ਸਾਫ਼, ਇਹ ਮੇਅਰ ਤੇ ਕੌਂਸਲ ਕਮਿਟਮੈਂਟ ਕਰਨ ਕਿ ਅਸੀਂ ਸ- ਸ਼ਹਿਰ ਸਾਫ਼ ਸੁਥਰਾ ਬਣਾਉਣਾ। ਤੇ ਉਹਦੇ ਵਾਸਤੇ ਇਹ ਵੀ ਉਹਨੂੰ ਚਾਹੀਦਾ ਵੀ ਹਰ ਬੰਦੇ ਨੂੰ ਕੂੜੇਦਾਨ ਦੇਣ, ਇੱਕ ਹਰਿਆ ਇੱਕ ਲਾਲ ਦੇਣ। ਹਰੇ ਵਿੱਚ ਜਿਹੜਾ ਕੂੜੇ ਤੋਂ ਗੰਡੋਇਆਂ ਦੀ ਖਾਦ ਬਣ ਸਕਦੀ ਆ, ਉਹ ਹਰੇ ਡੱਬੇ ਪਾਈ ਜਾਵੇ, ਜਾਂ ਰੀਸਾਈਕਲ ਆ ਉਹ ਮੁੱਲ ਵਿਕ ਜਾਂਦਾ ਵਾ, ਉਹ ਉਹਦੇ ਵਾਸਤੇ ਜਿਹੜਾ ਵਾ ਉਹ ਦੂਜਾ ਲਾਲ ਡੱਬਾ ਦਿੱਤਾ ਜਾਵੇ, ਜਿਵੇਂ ਬਾਹਰ ਦੇ ਮੁਲਕਾਂ 'ਚ ਹੈਗੇ ਆ। ਉਹਨਾਂ ਕੂੜਾ ਬਣੇਗਾ ਨਹੀਂ ਫਿਰ। ਜਿਹੜਾ ਘਰਾਂ 'ਚ ਸ- ਸ- ਸਬਜ਼ੀ ਭਾਜੀਆਂ ਲੋਕਾਂ ਦੀਆਂ, ਉਹਨਾਂ ਗੰਡੋਇਆਂ ਦੀ ਖਾਦ ਬਣ ਸਕਦੀ ਆ ਜਦ ਬਣਾ ਕੇ ਉਹਦਾ ਉਹ ਦੋ ਸੌ ਰੁਪਏ ਕਿਲੋ ਵਿਕਦੀ ਆ ਉਹ ਗੰਡੋਇਆਂ ਦੀ ਖਾਦ। ਇਸ ਤਰ੍ਹਾਂ ਰੀਸਾਈਕਲ ਆ ਉਹ ਉਹ ਮੁੱਲ ਵਿਕ ਜਾਂਦਾ। ਇਸ ਕਰਕੇ ਇਹ ਇਸ ਪਾਸੇ ਧਿਆਨ ਦੇਣ ਦੀ। ਦੂਜੀ ਗੱਲ ਸੀ ਵੀ ਸਭ ਤੋਂ ਵੱਡੀ ਇੱਥੇ ਸਮੱਸਿਆ ਹੋ ਰਹੀ ਆ ਵੀ ਇੱਕ ਰੇਹੜੀਆਂ ਲੱਗੀਆਂ ਹੋਈਆਂ, ਰੇਹੜੀਆਂ ਸੜਕਾਂ ਮੱਲੀਆਂ ਹੋਈਆਂ। ਰੇਹੜੀਆਂ ਬਾਰੇ ਸੁਪਰੀਮ ਕੋਰਟ ਨੇ ਅੱਠ ਸਾਲ ਹੋ ਗਿਆ ਇੱਕ ਆਰਡਰ ਜਾਰੀ ਕੀਤੇ ਆ ਸਾਰੇ ਪਿੰਡਾਂ ਵਾਸਤੇ, ਸ਼ਹਿਰਾਂ ਵਾਸਤੇ, ਸਾਰਿਆਂ ਵਾਸਤੇ ਹੀ, ਵੀ ਹਰ ਪਿੰਡ ਦੇ ਵਿੱਚ ਵੀ ਰੇਹੜੀ ਸਟੈਂਡ ਹੋਣਾ ਚਾਹੀਦਾ, ਹਰ ਸ਼ਹਿਰ ਦੇ ਵਿੱਚ ਰੇਹੜੀ ਸਟੈਂਡ ਬਣਨੇ ਚਾਹੀਦੇ ਆ ਔਰ ਇਹਨਾਂ ਦੀ ਰਜਿਸਟਰੀ ਹੋਣੀ ਚਾਹੀਦੀ ਆ। ਇਹ ਪੰਜਾਬ ਦਾ ਐਕਟ ਬਣਿਆ, ਲਾਗੂ ਨਹੀਂ ਹੋ ਰਿਹਾ। ਅੰਮ੍ਰਿਤਸਰ ਵਿਕਾਸ ਮੰਚ ਚਲੋ ਅਸੀਂ ਹਾਈ ਕੋਰਟ ਰਿਟ ਪਾਈ ਪਾਈ ਅੰਮ੍ਰਿਤਸਰ, ਉਹ ਰਿਟ ਦੇ ਵਿੱਚ ਹਾਈ ਕੋਰਟ ਨੇ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਵੀ ਇਹ ਇਹਦਾ ਕਿ ਤੁਸੀਂ ਆ ਇਹ ਜਿਹੜੇ ਆ ਰੇਹੜੀ ਵਾਲਿਆਂ ਨੂੰ ਰਜਿਸਟਰ ਕਰੋ, ਹਰ ਰਜਿਸਟਰ ਕੋ ਰੇਹੜੀ ਵਾਲੇ ਕੋਲ ਹਜ਼ਾਰ ਰੁਪਇਆ ਮਹੀਨਾ ਲੈਣਾ।
ਪੰਜ ਪਰਸੈਂਟ ਪੈਸੇ ਵਧਾਉਣੇ ਆ, ਜਗ੍ਹਾ ਦਿਓ ਅਲਾਟ ਕਰਕੇ ਉਹਨਾਂ ਨੂੰ। ਜਿਵੇਂ ਚੰਡੀਗੜ੍ਹ ਆ, ਚੰਡੀਗੜ੍ਹ ਵਿੱਚ ਉੱਥੇ ਨਹਾਉਣ ਵਾਸਤੇ, ਟੱਟੀ ਜਾਣ ਵਾਸਤੇ ਜਗ੍ਹਾ ਰੇਹੜੀਆਂ ਲੱਗੀਆਂ, ਸਾਫ ਸੁਥਰਾ ਵਾ, ਕੋਈ ਗੰਦ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਇਹਨਾਂ ਨੇ ਜਗ੍ਹਾ ਲੱਭੀਆਂ, ਪਰ ਉੱਥੇ ਰੇਹੜੀਆਂ ਖੜ੍ਹ ਨਹੀਂ ਰਹੇ। ਹੁਣ ਇਹਨਾਂ ਨੇ ਕਿ ਹਾਈ ਕੋਰਟ ਨੂੰ ਕਿਹਾ ਵੀ ਛੇ ਮਹੀਨਿਆਂ ਵਿੱਚ ਅਸੀਂ ਇਹਨਾਂ ਰੇਹੜੀਆਂ ਨੂੰ ਬਾਹਰ ਕੱਢਾਂਗੇ। ਔਰ ਇਹ ਸਾਰੇ ਪੰਜਾਬ ਵਿੱਚ ਲਾਗੂ ਹੋਣਾ ਚਾਹੀਦਾ, ਸਾਡੀ ਇਹ ਬੇਨਤੀ ਹੈ। ਤੀਜੀ ਗੱਲ ਇੱਥੋਂ ਇਹ ਆ ਵੀ ਜਿਹੜੀ ਸਾਡੀ ਟ੍ਰੈਫਿਕ ਦੀ ਬੜੀ ਮਾੜੀ ਹਾਲਤ ਹੈ, ਜਿਹੜੇ ਓਵਰ ਸਪੀਡ ਦੀਆਂ ਗੱਡੀਆਂ ਚੱਲਦੀਆਂ, ਤਿੰਨ ਤਿੰਨ ਮੁੰਡੇ ਚੜ੍ਹੀ ਫਿਰਦੇ ਆ, ਫਿਰ ਇਹ ਟਰੈਕਟਰ ਟਰਾਲੀਆਂ ਇਲੀਗਲ ਚੱਲਦੀਆਂ, ਓਵਰ ਓਵਰ ਲੋਡਡ ਚੱਲਦੀਆਂ। ਰਿਫਲੈਕਟਰ ਟਰੈਕਟਰ ਟਰਾਲੀਆਂ ਪੈਲੀਆਂ ਵਾਸਤੇ ਆ, ਜੇ ਹੁਣ ਦੇ ਉਹਦਾ ਮਗਰ ਰਿਫਲੈਕਟਰ ਚਾਹੀਦੇ ਆ। ਹੁਣ ਧੁੰਦ ਪੈ ਰਹੀ ਆ, ਬੜੇ ਐਕਸੀਡੈਂਟ ਹੋ ਰਹੇ ਆ। ਇਹਨਾਂ ਨੂੰ ਚਾਹੀਦਾ ਵੀ ਜਿਵੇਂ ਚੰਡੀਗੜ੍ਹ ਆ, ਉਹਨਾਂ ਨੇ ਬੰਦੇ ਰੱਖੇ ਜਿਹੜੇ ਸਪੀਡ ਦੇ ਉਹ ਚਲਾਨ ਕਰਦੇ, ਇਸ ਤਰ੍ਹਾਂ ਹੀ ਇਹਨਾਂ ਨੂੰ ਚਾਹੀਦਾ ਵੀ ਪੰਜਾਬ ਦੇ ਵਿੱਚ ਵੀ ਵੱਖ ਵੱਖ ਥਾਵਾਂ 'ਤੇ ਜਿਹੜੇ ਸਪੀਡ ਚਲਾਨ ਕਰਨ ਵੱਖ ਵੱਖ ਥਾਵਾਂ 'ਤੇ, ਤਾਂ ਹੀ ਇਹ ਸੁਧਾਰ ਹੋਣਾ, ਐਕਸੀਡੈਂਟ ਘਟਣਗੇ। ਦੂਜਾ ਸੀ ਵੀ ਸ਼ਹਿਰ ਦੇ ਵਿੱਚ ਆਟੋਮੈਟਿਕ ਕੈਮਰੇ ਚਾਹੀਦੇ ਆ, ਜਿਵੇਂ ਚੰਡੀਗੜ੍ਹ ਆ, ਉਹ ਤੁਹਾਡੇ ਘਰ ਚਲਾਨ ਪਹੁੰਚ ਜਾਂਦਾ। ਕੋਈ ਬੰਦਾ ਚੋਰੀ ਕਰਦਾ, ਕੋਈ ਹੇਰਾਫੇਰੀ ਕਰਦਾ, ਕੋਈ ਮਾਰ ਕੁਟਾਈ ਕਰਦਾ, ਉਹ ਸਾਰਾ ਕੈਮਰਾ ਰਿਕਾਰਡ ਹੋ ਜਾਂਦਾ। ਸਾਡੇ ਸਕੀਮ ਬਣੀ ਆ ਦੋ ਹਜ਼ਾਰ ਬਾਰਾਂ ਦੀ, ਤੇਰਾਂ ਸਾਲ ਹੋ ਗਏ ਲਾਗੂ ਨਹੀਂ, ਉਹ ਲਾਗੂ ਹੋਣੀ ਚਾਹੀਦੀ ਹੈ।
ਹਾਂਜੀ।
ਅੱਛਾ, ਜਿਹੜਾ ਅੱਜ ਦਾ ਉਪਰਾਲਾ ਨਾ ਜੀ, ਇਹ ਹਾਲ ਗੇਟ ਤੋਂ ਸ਼ੁਰੂ ਹੋ ਕੇ ਹੈਰੀਟੇਜ ਸਟਰੀਟ ਤੱਕ ਜਾਣਾ। ਇਹ 'ਚ ਵੱਖ ਵੱਖ ਸ- ਸੰਸਥਾਵਾਂ ਨੇ, ਜਿਹਦੇ 'ਚ ਵਾਇਸ ਆਫ ਅੰਮ੍ਰਿਤਸਰ ਹੈ, ਫਿਰ ਆਪਣਾ ਅੰਮ੍ਰਿਤਸਰ ਵਿਕਾਸ ਮੰਚ ਹੈ, ਇਸ ਤਰ੍ਹਾਂ ਹੀ ਡੀਏਵੀ ਕਾਲਜ ਤੋਂ ਪ੍ਰੋਫੈਸਰ ਨੇ, ਹੋਰਨਾਂ ਥਾਵਾਂ ਤੋਂ ਪ੍ਰੋਫੈਸਰ ਨੇ, ਡਾਕਟਰ ਰਾਣਾ ਜੀ ਆਏ ਨੇ, ਉਹਨਾਂ ਦੀ ਪਤਨੀ ਆਈ ਹੈ, ਇਸ ਤਰ੍ਹਾਂ ਹੋਰ ਹੋਰ ਡਾਕਟਰ ਹੈ ਜਿਹਨਾਂ ਮੈਂ ਨਾਂ ਨਹੀਂ ਜਾਣਦਾ। ਅਤੇ ਇਸ ਕਰਕੇ ਇਹ ਇਹ ਉੱਥੇ ਜਾ ਕੇ ਹੈਰੀਟੇਜ ਸਟਰੀਟ 'ਤੇ ਸਮਾਪਤ ਹੋਏਗਾ। ਅਤੇ ਅਸੀਂ ਜਾਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਸਾਨੂੰ ਟਾਈਮ ਦਿੱਤਾ।
ਮੇਨ ਮੋਟਿਵ ਮੇਨ ਮੋਟਿਵ ਇਹੀ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ।
ਸੁਥਰਾ, ਸਾਫ ਸੁਥਰਾ ਰੱਖੇ, ਸੋਹਣਾ ਰੱਖੇ, ਟੂਰਿਸਟ ਖੁਸ਼ ਹੋਣ ਵੇਖ ਕੇ। ਇੱਥੇ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ, ਪ੍ਰੈਸ਼ਰ ਨਾਲ ਬੰਦ ਹੋਣੇ ਚਾਹੀਦੇ।
ਤੇ ਅਲਟੀਮੇਟਲੀ ਦਸਵੀਂ ਡਿਉਢੀ ਜਾ ਕੇ ਨਤਮਸਤਕ ਹੁੰਦੇ ਸੀ। ਮਹਾਰਾਜਾ ਸਾਹਿਬ ਦੀ ਤੁਸੀਂ ਕੰਟਰੀਬਿਊਸ਼ਨ ਜੇ ਦੇਖੋ ਤੇ ਉੱਨੀ ਸਾਲ ਦੀ ਉਮਰ ਸੀ ਜਦੋਂ ਲਾਹੌਰ ਦੇ ਵਿੱਚ ਮਹਾਰਾਜਾ ਬਣ ਗਏ, ਪਰ ਉਹਨਾਂ ਨੇ ਉਦੋਂ ਤੱਕ ਆਪਣੇ ਅਹ, ਸਿੰਘਾਸਨ ਦੇ ਉੱਤੇ ਸਥਾਨ ਨਹੀਂ ਲਿਆ ਜਦ ਤੱਕ ਉਹਨਾਂ ਨੇ ਭੰਗੀਆਂ ਦੀ ਮਿਸਲ ਦੇ ਕੋਲੋਂ ਸ਼ਹਿਰ ਅੰਮ੍ਰਿਤਸਰ ਦਾ ਕੰਟਰੋਲ ਆਪਣੇ ਹੱਥਾਂ ਵਿੱਚ ਨਹੀਂ ਲਿਆ। ਮੇਰਾ ਨਾਮ ਤਰੁਣਦੀਪ ਸਿੰਘ ਘੁੰਮਣ ਹੈ ਜੀ, ਮੈਂ ਟੀਮ ਫਤਿਹ ਦਾ ਰਿਪਰੈਜ਼ੈਂਟੇਟਿਵ ਹਾਂ। ਫਤਿਹ ਤੋਂ Fraternity of Active Citizens Tending Environment Holistically। ਅੱਜ ਚਲੋ ਅੰਮ੍ਰਿਤਸਰ ਦਾ ਜਿਹੜਾ ਇਨੀਸ਼ੀਏਟਿਵ ਹੈ, ਅ, ਸਮਿਤਾ ਕੌਰ ਜੀ, ਡਾਕਟਰ ਨਵਨੀਤ ਭੁੱਲਰ, ਇੰਦੂ ਅਰੋੜਾ ਜੀ ਅੰਮ੍ਰਿਤਸਰ ਤੋਂ, ਐਂਡ ਹੋਰ ਬਹੁਤ ਸਾਰੇ ਜਿਹੜੇ ਸੱਜਣ ਨੇ, ਸ਼ਹਿਰ ਤੋਂ ਬਾਹਰੋਂ ਵੀ ਆਏ ਨੇ, ਸ਼ਹਿਰੋਂ ਵੀ ਆਏ ਨੇ, ਅ, ਸਰਦਾਰ ਚਰਨਜੀਤ ਸਿੰਘ ਜੀ ਗੁਮਟਾਲਾ, ਚਾਹਲ ਸਾਹਿਬ, ਉਹਨਾਂ ਦੇ ਨਾਲ ਅੰਮ੍ਰਿਤਸਰ ਵਿਕਾਸ ਮੰਚ ਤੋਂ and so many other people ਜਿਹੜੇ ਆਏ ਨੇ। ਉਹਨਾਂ ਦਾ ਜਿਹੜਾ ਮੁੱਖ ਮੰਤਵ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਸਾਢੇ ਚਾਰ ਸੌ ਸਾਲਾ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਆ ਰਿਹਾ, ਉਸ ਨੂੰ ਕਿਸ ਤਰੀਕੇ ਦੇ ਨਾਲ ਮਨਾਈਏ ਕਿ ਵਾਤਾਵਰਣ ਸੰਬੰਧਿਤ ਆਪਣੇ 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 ਜੀਵਨ ਦੇ ਵਿੱਚ ਜੋ ਚੇਂਜਸ ਹੈਗੀਆਂ ਉਹ ਲੈ ਕੇ ਆਈਏ। ਸ਼ਹਿਰ ਦੀ ਜੋ ਸਫਾਈ ਨੁਹਾਰ ਹੋਣੀ ਚਾਹੀਦੀ ਹੈ, ਉਸ ਨੁਹਾਰ ਨੂੰ ਬਰਕਰਾਰ ਕਰਨ ਵਾਸਤੇ ਇਹਨਾਂ ਨੇ ਦੋ ਤਿੰਨ ਚਾਰ ਥਾਟਸ ਜਿਹੜੇ ਨੇ ਉਹ you know ਵਿੱਢੇ ਨੇ ਵੀ ਜਿਹਦੇ ਵਿੱਚ ਸਿੰਗਲ ਯੂਜ਼ ਪਲਾਸਟਿਕ ਹੈ, ਉਹਦੀ ਵਰਤੋਂ, ਕਿਉਂਕਿ ਸੁਪਰੀਮ ਕੋਰਟ ਵੱਲੋਂ ਵੀ ਇਹ ਬੈਨ ਹੈ ਤੇ ਉਹ ਬੈਨ ਹੋਣੀ ਚਾਹੀਦੀ ਹੈ। ਤੇ ਉਹ ਬੈਨ ਤਾਂ ਤਾਂ ਹੀ ਹੋਣੀ ਹੈ, ਜਿਹੜਾ ਖਰੀਦਦਾਰ ਹੈ ਉਹਨੇ ਖਰੀਦਣਾ ਬੰਦ ਕਰਨਾ, ਵੇਚਣ ਵਾਲੇ ਨੇ ਤਾਂ ਕੋਸ਼ਿਸ਼ ਕਰਨੀ ਵੇਚੀ ਜਾਣਾ। ਇਸੇ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਸਾਢੇ ਚਾਰ ਸੌ ਦੇ ਕਰੀਬ ਜਿਹੜੇ ਨੇ, ਇਹਨਾਂ ਦੀ ਕੋਸ਼ਿਸ਼ ਹੈ ਕਿ ਪਾਰਕਸ ਵਗੈਰਾ ਬਣਾਏ ਜਾਣਗੇ, ਪਲਾਂਟੇਸ਼ਨਸ ਕੀਤੀਆਂ ਜਾਣਗੀਆਂ ਤੇ ਜਿਹੜਾ ਭਗਤਾਂ ਵਾਲਾ ਡੰਪ ਹੈ, ਉਹਦੀ ਜਿਹੜੀ ਸਹੀ ਤਰੀਕੇ ਦੇ ਨਾਲ ਉਹਦੀ ਮੈਨੇਜਮੈਂਟ ਜਿਹੜੀ ਹੈ, ਉਹਦੇ ਉੱਤੇ ਇਹਨਾਂ ਨੇ ਸਟਰੈਂਥ ਸਟ੍ਰੈਸ ਕੀਤਾ। ਨਹੀਂ ਤਾਂ ਭਗਤਾਂ ਵਾਲਾ ਡੰਪ ਜਿਹੜਾ ਉਹ ਉਠਾਉਣਾ ਚਾਹੀਦਾ, ਕਿਉਂਕਿ ਸ਼ਹਿਰ ਨੂੰ ਤੇ ਸ਼ਹਿਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਵੱਲੋਂ ਵਸਾਏ ਸ੍ਰੀ ਹਰਿਮੰਦਰ ਸਾਹਿਬ ਨੂੰ ਉਹ ਇੱਕ ਬੜਾ ਵੱਡਾ ਖਤਰਾ ਹੈ।
ਤੇ ਹਾਂਜੀ ਸਰ।
ਬਹੁਤ ਸਾਰੇ ਲੋਕਾਂ ਨੂੰ ਜੀ ਇਸ ਗੱਲ ਦਾ ਖਿਆਲ ਨਹੀਂ ਹੈ ਕਿ ਇਹ ਸ਼ਹਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਹੋਣਾਂ ਨੇ ਵਸਾਇਆ, ਫਿਰ ਉਹਨਾਂ ਦੇ ਸੁਪੁੱਤਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕੀ ਸਾਲ ਗੁਰੂ ਗੁਰੂਆਈ ਦੇ ਦੌਰਾਨ ਇਹ ਸ਼ਹਿਰ ਨੂੰ ਤੇ ਹੋਰ ਵੀ ਆਸੇ-ਪਾਸੇ ਦੇ ਸ਼ਹਿਰਾਂ ਨੂੰ ਵਸਾਇਆ। ਤੇ ਬਹੁਤ ਸਾਰੀ ਸਾ- ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਜਿਹੜਾ ਧਿਆਨ ਹੈ, ਉਹ ਸਿਰਫ ਹਰਮੰਦਰ ਸਾਹਿਬ ਦੀ ਸਫਾਈ ਵਾਲੇ ਪਾਸੇ ਹੁੰਦਾ ਹੈ। ਉਹ ਤੇ ਸਫਾਈ ਹੈ, ਹੋਣੀ ਵੀ ਚਾਹੀਦੀ ਹੈ, ਜਿੰਨੀ ਹੋ ਜਾਏ ਉਨੀ ਥੋੜੀ ਹੈ, ਪਰ ਸ਼ਹਿਰ ਦੇ ਪ੍ਰਤੀ ਵੀ ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ। ਸ਼ਹਿਰ ਦੀ ਕੱਲੀ ਕੱਲੀ ਗਲੀ, ਕੱਲਾ ਕੱਲਾ ਕਣ ਜਿਹੜਾ ਹੈ, ਉਹਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅਸੀਸ ਹੈ, ਉਹਨਾਂ ਦੀ ਕੰਟਰੀਬਿਊਸ਼ਨ ਹੈ, ਉਹਨਾਂ ਦੀ ਛੋਹ ਪ੍ਰਾਪਤ ਹੈ ਤੇ ਸ਼ਹਿਰ ਦੀ ਸਫਾਈ ਦੇ ਵਿੱਚ ਜਿਹੜੇ ਸ਼ਹਿਰ ਦੇ ਵਾਸੀ ਨੇ, ਉਹਨਾਂ ਨੂੰ ਬਹੁਤ ਕੰਟਰੀਬਿਊਟ ਕਰਨਾ ਚਾਹੀਦਾ ਜੀ।
So hello, uh, I'm Pallavi Kapoor and I'm from Chandigarh. Uh, so हम ये चलो अमृतसर ये मुहिम के साथ जुड़े हैं क्योंकि ये एक uh, अमृतसर, जैसे मैंने आगे भी यही बोला है कि एक सांझी सिटी है। I think Punjab या पूरा चंडीगढ़ भी एक अमृतसर सिटी के साथ रेजोनेट करता है और uh, हम मानते हैं कि ये सिटी uh, सबके लिए बड़ी इंपॉर्टेंस की है। अगर हम स्ट्रगल की बात करें, आज हम यहाँ पे ये कर भी पाए हैं because हमें फ्रीडम ऑफ स्पीच और ये सारा जो स्ट्रगल, अगर आप जलियांवाला बाग देखें तो वहाँ जाके खुद एक बार हम कांप जाते हैं। अगर आज भी जाएं तो जो सेक्रीफाइस हुआ है यहाँ, या हम दरबार साहब में या गुरुओं का सेक्रीफाइस जितने भी देखें, इतना ब्लड शेड, इतना सेक्रीफाइस के बाद ये जो हेरिटेज सिटी का निर्माण हुआ है, इसको हम मतलब साफ़ नहीं रख सकते? सो यही एक इच्छा है कि सफाई तो बड़ा बेसिक सा काम है, इतनी बड़ी चीज़ तो मांगी भी नहीं जा रही। बट अगर जैसे हम चंडीगढ़ से हैं, अगर वहाँ पे अ, जो डस्टबिन्स अगर जगह जगह गवर्नमेंट ने रखवाए हैं, वहाँ पे अगर वेस्ट कलेक्शन हो रहा है तो यहाँ क्यों नहीं हो रहा? यहाँ भी हो सकता है। It's about एक तो मुझे लग रहा है कि ऐसा भी नहीं कि हम गवर्नमेंट पे छोड़ दें या हम कुछ ना करें और हम भी करें तो गवर्नमेंट ना करे, दोनों को ही करना है।
हर दुकानदार का भी फर्ज बनता है कि इसको।
हाँ जी, सो दोनों स्टेप बाय स्टेप चले, दोनों ही काम करेंगे तो ही कुछ बनने वाला है। अदरवाइज़ ये चीज़ें ऐसे ही, मतलब आने वाले टाइम में आप देखो पॉपुलेशन जितना जितने ये लोग हो गए, जितना पोल्यूशन है, मतलब नेक्स्ट जनरेशन्स कहाँ आके रहेंगी, पैर रखने की जगह नहीं है यहाँ पे। सो एक इस सिटी को इम्पोर्टेंस वो मिलनी चाहिए, सेंटर की तरफ से मिलनी चाहिए इम्पोर्टेंस। इसको सिर्फ एक जो फोर फिफ्टी इयर्स फाउंडेशन का है, ऐसे सिर्फ मनाने से नहीं होगा, वो काम करके दिखाएं। वो दो साल अभी भी हैं, अभी भी काम किया जाए तो हम कहाँ टू थाउजेंड ट्वेंटी सेवन तक कहाँ से कहाँ तक पहुँचा सकते हैं। तो वो जो सपना देखा गया है उस सिटी को हम वैसे, मतलब मुझे लगता है कि अगर कोई टूरिज़्म इतना है, ये सिटी की इकॉनमी इतनी और अच्छी हो सकती है अगर टूरिज़्म यहाँ पे टूरिज़्म फैसिलिटीज़ हों और आके वो खुश हों, ये ना कहें कि you know जगह जगह गार्बेज डंप्स हैं। सो वो चीज़ें दोनों तरफ से हों और ये कोई बड़ी मांग नहीं है और ऐसा नहीं है कि नहीं हो सकता, सब हो सकता है। अगर इतने बड़े फ्रीडम स्ट्रगल्स हुए हैं तो ये तो बड़ी छोटी सी बात है, तो हम सब मिलके वो चीज़ करें।
ਮੇਰਾ ਨਾਮ ਸਮਤਾ ਕੌਰ ਹੈ, ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਅਸੀਂ ਇਹ ਕਹਿਣਾ ਚਾਹਾਂਗੇ ਕਿ ਗੁਰੂ ਸਾਹਿਬ ਦੇ ਹੱਥੋਂ ਬਣੀ ਇਹ ਧਰਤੀ ਦੇ ਉੱਤੇ ਵਸਾਇਆ ਇੱਕ ਸ਼ਹਿਰ ਹੈ ਅੰਮ੍ਰਿਤਸਰ। ਨਾਮ ਇੰਨਾ ਵਧੀਆ ਤੇ ਪਵਿੱਤਰ ਹੈ, ਪਰ ਅਸੀਂ ਇਸ ਦੀ ਪਵਿੱਤਰਤਾ ਨੂੰ ਰੱਖ ਨਹੀਂ ਰਹੇ ਹੈਗੇ। ਹਰ ਜਗ੍ਹਾ ਤੇ ਕੂੜਾ, ਗੰਦ, ਲੈਂਡਫਿਲ ਬਣੀ ਹੋਈ ਹੈ, ਡੰਪ ਬਣਿਆ ਹੋਇਆ ਹੈ ਭਗਤਾਂ ਵਾਲਾ, ਜਿਹੜਾ ਕਿ ਗੁਰ- ਦਰਬਾਰ ਸਾਹਿਬ ਦੇ ਪੰਦਰਾਂ ਸੌ ਮੀਟਰ ਦੀ ਦੂਰੀ ਤੇ ਹੈ। ਇੰਨੀ ਹੈਰਾਨੀਜਨਕ ਗੱਲ ਹੈ ਕਿ ਅਸੀਂ ਉਧਰ ਧਿਆਨ ਹੀ ਨਹੀਂ ਦੇ ਰਹੇ ਕਿ ਇਹ ਇੰਨੀ ਗੰਦਗੀ ਕਿਉਂ ਹੈ ਇਸ ਸ਼ਹਿਰ 'ਚ, ਇੱਕ ਪਵਿੱਤਰ ਸ਼ਹਿਰ ਦੇ ਵਿੱਚ। ਸੋ ਅਸੀਂ ਕਈ ਬੀਬੀਆਂ ਆਈਆਂ ਪੂਰੇ ਪੰਜਾਬ ਵੱਲੋਂ ਤੋਂ। ਅਸੀਂ ਨਹੀਂ ਚਾਹੁੰਦੇ ਕਿ ਇਹ ਸ਼ਹਿਰ ਇਸ ਤਰ੍ਹਾਂ ਰੁੱਲ ਜਾਏ। ਇਸ ਵੇਲੇ ਇਹ ਸ਼ਹਿਰ ਰੁਲਿਆ ਹੋਇਆ ਹੈ।
ਮੇਰਾ ਨਾਮ ਪ੍ਰੀਤ ਆ, ਮੈਂ ਲੁਧਿਆਣੇ ਤੋਂ ਆਈ ਹਾਂ। ਅੱਜ ਅਸੀਂ ਇੱਕ ਸਟਾਰਟ ਕੀਤੀ ਹੈ ਵਾਕ, ਜਿਹਦੇ ਆਓ ਚੱਲੀਏ ਅੰਮ੍ਰਿਤਸਰ ਕਲੀਨ ਕਰੀਏ, ਜਿਹੜਾ ਸਾਢੇ ਚਾਰ ਸੌ ਸਾਲਾ ਅੰਮ੍ਰਿਤਸਰ ਦੀ ਆਪਾਂ ਕਰਨੇ ਆ, ਮਨਾ ਰਹੇ ਆ ਆਪਾਂ। ਉਹਦੇ ਲਈ ਸਾਨੂੰ ਕਲੀਨਨੈਸ ਡਰਾਈਵ ਦੀ ਬਹੁਤ ਜ਼ਰੂਰਤ ਆ, ਕਿਉਂਕਿ ਇਹਦੇ ਪੰਦਰਾਂ ਸੌ ਮੀਟਰਸ ਦੇ ਵਿੱਚ ਭਗਤਾਂ ਵਾਲਾ ਡੰਪ ਹੈ, ਜਿਹਨੂੰ ਜਿਹੜਾ ਸਾਡਾ ਮਿਸ਼ਨ ਹੈ ਕਿ ਅਸੀਂ ਉਹਨੂੰ ਕਲੀਨ ਕਰੀਏ।
ਤੇ ਅਸੀਂ ਉਹਦੇ ਨਾਲ ਨਾਲ ਅਸੀਂ ਅੰਮ੍ਰਿਤਸਰ ਵਾਲਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ, please come along with us. So we should clean Amritsar as soon as possible. We have just one year to go ahead with that one, because Amritsar is a sacred place. It's not of Punjabis, it's of every Sikh and every Hindu. From all the religion people come here and they just bow here. So ਸਾਨੂੰ ਆ ਕਿ ਅੰਮ੍ਰਿਤਸਰ ਜਿੰਨਾ ਸਾਫ਼ ਹੋਊਗਾ, ਉਨਾ ਹੀ ਸੋਹਣਾ, ਉਨਾ ਹੀ ਅਸੀਂ ਇੰਪ੍ਰੈਸ਼ਨ ਦਿੰਦੇ ਆ ਕਿ ਅਸੀਂ ਕਿਹੜੀ ਫੈਮਿਲੀ ਨੂੰ, ਕਿਹੜੇ ਕਿਹੜੇ ਅ, ਆਪਣੇ ਪਿਛੋਕੜ ਨੂੰ ਬਿਲੋਂਗ ਕਰਦੇ ਆ। ਇਸ ਕਰਕੇ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਹੋਪ ਕਰਦੇ ਹਾਂ ਕਿ ਸਾਡੇ ਨਾਲ ਆਉਣ ਵਾਲੇ ਟਾਈਮ ਵਿੱਚ, ਜਦੋਂ ਅਸੀਂ ਨੈਕਸਟ ਟਾਈਮ ਆਵਾਂਗੇ, ਹੋਰ ਅੰਮ੍ਰਿਤਸਰ ਦੇ ਲੋਕੀ ਸਾਡੇ ਨਾਲ ਜੁੜਨਗੇ। Thank you.
ਨਾਮ ਸਵਰਨਜੀਤ ਕੌਰ ਹੈ। ਅ, ਅੰਮ੍ਰਿਤਸਰ ਸ਼ਹਿਰ ਜੋ ਹੈ, ਇਹ ਸਿਰਫ ਅੰਮ੍ਰਿਤਸਰ ਵਾਸੀਆਂ ਦਾ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਲੱਗਦਾ ਕਿ ਅੰਮ੍ਰਿਤਸਰ ਸਾਡਾ ਹੈ, ਕਿਉਂਕਿ ਸਾਡੇ ਗੁਰੂਆਂ ਦੀ ਵਸਾਈ ਨਗਰੀ ਹੈ। ਇੱਥੋਂ ਦਾ ਇਤਿਹਾਸ ਅ, ਜੋ ਹੈ, ਪੰਜਾਬੀਆਂ ਦੇ ਨਾਲ ਇਸ ਥਾਂ ਦੀ ਇੱਕ ਖਿੱਚ ਹੈ। ਪਰ ਜਦੋਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ, ਚਾਹੇ ਕੋਈ ਦਰਬਾਰ ਸਾਹਿਬ 'ਚ ਦਰਸ਼ਨ ਕਰਨ ਪਹੁੰਚਦਾ ਹੈ, ਚਾਹੇ ਕੋਈ ਇੱਥੋਂ ਅ, ਇੱਕ ਸੈਲਾਨੀ ਦੇ ਤੌਰ 'ਤੇ ਪਹੁੰਚਦਾ ਹੈ, ਤੇ ਇੱਥੇ ਪਹੁੰਚ ਕੇ ਇੱਥੇ ਪੈਰ ਧਰਦਿਆਂ ਹੀ ਜੋ ਮਾਹੌਲ ਦੇਖਣ ਨੂੰ ਮਿਲਦਾ ਹੈ, ਜੋ ਕੂੜੇ ਦੇ ਢੇਰ ਦੇਖਣ ਨੂੰ ਮਿਲਦੇ ਨੇ, ਖਾਸ ਤੌਰ 'ਤੇ ਭਗਤਾਂ ਵਾਲਾ ਡੰਪ ਜੋ ਕਿ ਅ, ਦਰਬਾਰ ਸਾਹਿਬ ਤੋਂ ਕੁਛ ਕੁ ਅ, ਮੀਟਰ ਦੀ ਦੂਰੀ 'ਤੇ ਹੈ, ਉਹ ਸਭ ਦੇਖ ਕੇ ਪਹਿਲਾਂ ਤਾਂ ਸਾਨੂੰ ਬੜੀ ਨਮੋਸ਼ੀ ਮਹਿਸੂਸ ਹੁੰਦੀ ਹੈ। ਅਸੀਂ ਬਹੁਤ ਸ਼ਰਮਨਾਕ ਅ, ਸ਼ਰਮ ਮਹਿਸੂਸ ਕਰਦੇ ਹਾਂ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਪੂਰੇ ਭਾਰਤ ਵਿੱਚ ਦੇਸ਼ ਵਿਦੇਸ਼ ਤੋਂ ਅ, ਇੱਥੇ ਲੋਕ ਜੋ ਪਹੁੰਚਦੇ ਨੇ, ਉਹ ਇਹ ਸੋਚ ਕੇ ਪਹੁੰਚਦੇ ਨੇ ਕਿ ਇੱਕ ਉੱਚ ਕੋਟੀ ਦਾ ਸ਼ਹਿਰ ਪੰਜਾਬ ਦਾ ਅੰਮ੍ਰਿਤਸਰ, ਜਿਸ ਦੇ ਨੂੰ ਕਿ ਅਸੀਂ ਅਸੀਂ ਕਹਿੰਦੇ ਨਹੀਂ ਥੱਕਦੇ ਕਿ ਅ, ਪੰਜਾਬ ਵਿੱਚ ਸਾਡਾ ਅੰਮ੍ਰਿਤਸਰ ਸ਼ਹਿਰ ਹੈ, ਜੋ ਕਿ ਸਾਡਾ ਇੱਥੋਂ ਜਿੱਥੋਂ ਕਿ ਦਰਬਾਰ ਸਾਹਿਬ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਸਾਰੇ ਹੀ ਜਾਣਦੇ ਨੇ ਕਿ ਉਸ ਦੇ ਕਰਕੇ ਵੀ ਔਰ ਹੋਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜੋ ਇਤਿਹਾਸ ਜੁੜਿਆ ਹੋਇਆ ਹੈ ਇੱਥੋਂ ਦੇ, ਅ, ਮਤਲਬ ਸਿਰਫ ਸਿੱਖ ਅ, ਦਾ ਹੀ ਨਹੀਂ, ਅਸੀਂ ਸਿੱਖਾਂ ਦਾ ਹੀ ਨਹੀਂ ਕਹਿ ਸਕਦੇ, ਕਿਸੇ ਵੀ ਧਰਮ ਨੂੰ ਅਸੀਂ ਅ, ਦੇਖੀਏ ਤਾਂ ਇੱਥੇ ਕਿਸੇ ਨਾ ਕਿਸੇ ਤਰੀਕੇ ਨਾਲ ਅੰਮ੍ਰਿਤਸਰ ਦੇ ਨਾਲ ਸਾਰੇ ਜੁੜੇ ਹੋਏ ਨੇ। ਫਿਰ ਉਸ ਵੇਲੇ ਸਾਡਾ ਸਿਰ ਜਿਹੜਾ ਸ਼ਰਮ ਨਾਲ ਝੁਕਦਾ ਹੈ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਸ਼ਹਿਰ 'ਚ ਵੜਦੇ ਹੀ ਲੋਕ ਵੇਖਦੇ ਨੇ ਕਿ ਇਹ ਹੈ ਸ਼ਹਿਰ ਅੰਮ੍ਰਿਤਸਰ। ਬਸ ਅਸੀਂ ਹਾਂ ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਵਾਸੀ ਇਸ ਗੱਲ ਲਈ ਜਾਗਰੂਕ ਹੋਣ।
Thank you very much to all of you, and we will be troubling you again and again regarding our Chalo Amritsar, so be prepared. And thank you so much, Rajwinder, for giving us a space for our chai pani, and uh, thank you, always there whenever we need her.